ਸਤਿ ਸ਼੍ਰੀ ਅਕਾਲ ਜੀ, Haqeeqat TV Punjabi ਦੇਖ ਰਹੇ ਸਾਡੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਇਸ ਵੇਲੇ ਦੀ ਵੱਡੀ ਖਬਰ ਮਲੇਰਕੋਟਲਾ ਤੋਂ ਆ ਰਹੀ ਹੈ। ਮਲੇਰਕੋਟਲਾ ਦੇ ਵਿੱਚ ਇੱਕ ਵੱਡਾ ਜਿਹੜਾ ਮਾਮਲਾ ਸਾਹਮਣੇ ਆਇਆ ਹੈ। ਮਾਮਲਾ ਇਹ ਹੈ ਕਿ ਕੁਝ ਦਿਨ ਪਹਿਲਾਂ ਇੱਥੋਂ ਦੇ ਤਿੰਨ ਵਿਅਕਤੀ ਸ੍ਰੀ ਮੁਕਤਸਰ ਸਾਹਿਬ ਗਏ ਸਨ। ਮੁਕਤਸਰ ਸਾਹਿਬ ਜਾਣ ਤੋਂ ਬਾਅਦ ਉਹਨਾਂ ਦੀ ਮੁਲਾਕਾਤ ਇੱਕ ਸਮਸ਼ਾ ਨਾਂ ਦੇ ਵਿਅਕਤੀ ਨਾਲ ਹੁੰਦੀ ਹੈ, ਉੱਥੇ ਅਠਾਰਾਂ ਸਾਲ ਦੇ ਮੁੰਡੇ ਨਾਲ ਹੁੰਦੀ ਹੈ। ਉਸ ਤੋਂ ਬਾਅਦ ਜਦੋਂ ਸਮਸ਼ਾ, ਜੋ ਕਿ ਸ੍ਰੀ ਮੁਕਤਸਰ ਸਾਹਿਬ ਦਾ ਰਹਿਣ ਵਾਲਾ ਹੈ, ਉਸ ਦੀ ਕਰੋਨਾ ਰਿਪੋਰਟ ਕਰਵਾਈ ਗਈ ਤਾਂ ਉਹ ਪੋਜ਼ਿਟਿਵ ਪਾਈ ਗਈ, ਜਿਸ ਤੋਂ ਬਾਅਦ SDM ਮਲੇਰਕੋਟਲਾ ਵੱਲੋਂ ਇੱਕ ਮੈਸੇਜ ਹੈਗਾ ਉਹ ਸੋਸ਼ਲ ਮੀਡੀਆ ਤੇ ਛੱਡਿਆ ਗਿਆ, ਜਿਸ ਨੂੰ ਅਸੀਂ ਤੁਹਾਨੂੰ ਦੱਸਦੇ ਹਾਂ ਕਿ ਜਿਸ ਦੇ ਵਿੱਚ ਦੱਸਿਆ ਗਿਆ ਹੈ ਕਿ ਸ੍ਰੀ ਮੁਕਤਸਰ ਸਾਹਿਬ ਵਿਖੇ ਮੁਹੰਮਦ ਸ਼ਮਸ਼ਾ ਉਮਰ ਅਠਾਰਾਂ ਸਾਲ ਨਾਂ ਦੇ ਵਿਅਕਤੀ ਦੀ ਕਰੋਨਾ ਰਿਪੋਰਟ ਪੋਜ਼ਿਟਿਵ ਆਈ ਹੈ। ਮਲੇਰਕੋਟਲਾ ਤੋਂ ਤਿੰਨ ਵਿਅਕਤੀ ਮੁਹੰਮਦ ਯਾਕੂਬ ਵਾਸੀ ਵੱਡਾ ਵੇੜਾ, ਮੁਹੰਮਦ ਅਮਜਦ ਖਾਨ ਬੈਕਸਾਈਡ ਜਮਾ ਮਸਜਿਦ ਅਤੇ ਮੁਹੰਮਦ ਅਸਲਮ ਡਰਾਈਵਰ ਰਾਏਕੋਟ ਰੋਡ ਪੁਲ ਦੇ ਨਾਲ ਮਲੇਰਕੋਟਲਾ ਇੱਕ ਗੱਡੀ ਰਾਹੀਂ ਸ੍ਰੀ ਮੁਕਤਸਰ ਸਾਹਿਬ ਵਿਖੇ ਸਥਿਤ ਇੱਕ ਮਸਜਿਦ 'ਚ ਗਏ ਸਨ ਅਤੇ ਇਸ ਮੁਹੰਮਦ ਸ਼ਮਸ਼ਾ ਨਾਂ ਦੇ ਵਿਅਕਤੀ ਦੇ ਸੰਪਰਕ 'ਚ ਆਏ ਸਨ। ਇਹਨਾਂ ਤਿੰਨਾਂ ਵਿਅਕਤੀਆਂ ਨੂੰ ਅੱਜ ਸਿਵਲ ਹਸਪਤਾਲ ਮਲੇਰਕੋਟਲਾ 'ਚ ਦਾਖਲ ਕਰਵਾ ਦਿੱਤਾ ਗਿਆ ਹੈ ਅਤੇ ਨਾਲ ਹੀ SDM ਨੇ ਅਪੀਲ ਕੀਤੀ ਹੈ ਆਮ ਜਨਤਾ ਨੂੰ ਕਿ ਜੇ ਕੋਈ ਵੀ ਵਿਅਕਤੀ ਇਹਨਾਂ ਵਿਅਕਤੀਆਂ ਨੂੰ ਮਿਲਿਆ ਹੋਵੇ, ਜਿਸ ਦੇ ਵਿੱਚ ਮੁਹੰਮਦ ਯਾਕੂਬ, ਮੁਹੰਮਦ ਅਮਜਦ ਅਤੇ ਜਿਹੜਾ ਇਹਨਾਂ ਦਾ ਇੱਕ ਸਾਥੀ ਹੈਗਾ, ਉਹਨਾਂ ਦੇ ਸੰਪਰਕ ਦੇ ਵਿੱਚ ਕੋਈ ਆਇਆ ਤਾਂ ਚਾਹੀਦਾ ਹੈ। ਸੋ ਜੇਕਰ ਇਹਨਾਂ ਵਿਅਕਤੀਆਂ ਦੇ ਸੰਪਰਕ ਦੇ ਵਿੱਚ, ਇੱਕ ਵਾਰ ਫਿਰ ਦੱਸ ਦਈਏ ਕਿ ਅਗਰ ਇਹਨਾਂ ਵਿਅਕਤੀਆਂ ਦੇ ਸੰਪਰਕ ਦੇ ਵਿੱਚ ਕੋਈ ਵੀ ਸ਼ਹਿਰ ਦਾ ਵਿਅਕਤੀ ਆਇਆ ਜੋ ਨਾਮ ਗਿਣਵਾਏ ਗਏ ਨੇ, ਤਾਂ ਉਹਨਾਂ ਨੂੰ ਹਦਾਇਤ ਜਿਹੜੀ ਕੀਤੀ ਗਈ ਹੈ SDM ਮਲੇਰਕੋਟਲਾ ਵੱਲੋਂ ਕਿ ਉਹ ਤੁਰੰਤ ਇਕਾਂਤਵਾਸ ਹੋ ਜਾਣ, ਯਾਨੀ ਕਿ ਖੁਦ ਨੂੰ ਇਕੱਲੇ ਕਰ ਲੈਣ। ਦੱਸ ਦਈਏ ਕਿ ਇਸ ਤੋਂ ਪਹਿਲਾਂ ਵੀ ਅ, ਦਰਜਨਾਂ ਮਾਮਲੇ ਜਿਹੜੇ ਸਿਹਤ ਵਿਭਾਗ ਨੂੰ ਭੇਜੇ ਗਏ ਸੀ, ਜਿਨ੍ਹਾਂ ਤੇ ਸ਼ੱਕ ਸੀ, ਸ਼ੱਕੀ ਮਰੀਜ਼ ਸੀ, ਪਰ ਅਜੇ ਤੱਕ ਡਿਸਟ੍ਰਿਕਟ ਸੰਗਰੂਰ ਦੇ ਵਿੱਚ ਕੋਈ ਵੀ ਮਾਮਲਾ ਕਰੋਨਾ ਪੋਜ਼ਿਟਿਵ ਦਾ ਸਾਹਮਣੇ ਨਹੀਂ ਆਇਆ। ਕਾਸਿਫ ਫਾਰੂਕੀ, Haqeeqat TV Punjabi, Malerkotla.